ਤੇ ਉਸ ਤੋਂ ਅੱਗੇ ਖੜਾ ਦਰਸ਼ਕੋ ਸੋਨਾਲੀਕਾ DI 750 RX।
ਹਾਂਜੀ ਵੀਰੇ।
ਸਿਕੰਦਰ।
2023 ਮਾਡਲ ਆ ਵੀਰੇ।
2023 ਮਾਡਲ ਆ ਦੇਖੋ।
ਨਿਕਲਿਆ 24 ਚ ਵੈਸੇ।
ਅੱਛਾ, ਖਾਲਸੇ ਵਾਲਾ ਕਲਰ ਹੈ ਇਹਦਾ।
ਹਾਂਜੀ।
ਨੀਲਾ। ਹੌਲੇ ਮਹੱਲੇ ਤੇ ਚੱਲਦੇ ਨੇ ਅੱਜ ਕੱਲ, ਖਾਲਸਾ ਜੋਰ ਆ। ਤੇ ਨਿਕਲਿਆ 2024 ਚ ਵੀਰੇ ਹੈ?
ਹਾਂਜੀ ਵੀਰੇ, 70 ਘੰਟੇ ਚੱਲਿਆ ਰਹਿਣ ਵਾਲਾ।
ਸਿਰਫ 70 ਘੰਟੇ ਚੱਲਿਆ ਹੋਇਆ Tractor ਦਰਸ਼ਕੋ ਦੇਖ ਲਓ, ਇੰਨੇ ਨਵੇਂ ਨਵੇਂ Tractor ਤੁਹਾਨੂੰ ਕਿਤੇ ਨਹੀਂ ਮਿਲਣੇ। ਦੇਖੋ ਇਹਦੀ ਸੋਹ ਵੀ ਚੇਂਜ ਕਰਤੀ, ਉੱਪਰੋਂ ਵੀ ਜਾਲੀ ਕਰਤੀ ਵੀ ਹਵਾ ਲੱਗੇ ਇੰਜਣ ਨੂੰ। ਆਹ ਦੇਖੋ ਚੌਕਾ ਟਾਇਰ ਇਹ ਨਵੇਂ। 70 ਘੰਟੇ ਹੁੰਦੇ ਕਿੰਨੇ ਕਿੰਨੇ? ਮੇਰੇ ਵਰਗਾ 70 ਘੰਟੇ ਤਾਂ ਸੜਕਾਂ ਤੇ ਭਜਾ ਕੇ ਘੁਮਾ ਕੇ ਚਾ ਚਾ ਜੇ ਗੇੜੇ ਦੇ ਦਿੰਦਾ।
ਸਹੀ ਗੱਲ ਆ ਵੀਰੇ।
70 ਘੰਟੇ ਰੋਜ਼ ਇਹ ਵੀ ਕਿ 2-3 ਘੰਟੇ ਚਲਾਤਾ। ਤੇ ਆਪਾਂ ਇੱਥੋਂ ਵੀ ਦਿਖਾ ਦਈਏ ਦਰਸ਼ਕਾਂ ਨੂੰ। ਆ ਦੇਖੋ ਨਵੇਂ ਮਾਡਲ ਦੇ ਵਿੱਚ ਇੰਡੀਕੇਟਰ ਇਦਾਂ ਦੇ ਆਉਂਦੇ ਨੇ, ਦੇਖੋ ਬਿਲਕੁਲ ਨਵਾਂ। ਤੇ ਇਹਦੇ ਬਿੱਲ ਬੁੱਲ ਕੱਟ ਕੇ ਵੀਰੇ ਅਗਲੇ ਨਾਲ ਦੇਵਾਂਗੇ ਆਪਾਂ?
ਨਹੀਂ ਵੀਰੇ, ਆਰਸੀ ਬਣੀ ਹੋਈ ਹੈ ਇਹਦੀ ਪਾਰਟੀ ਦੇ ਨਾਮ ਦੀ।
ਅੱਛਾ, ਆਰਸੀ ਬਣੀ ਹੋਈ ਆ ਹੈ?
ਹਾਂਜੀ।
ਆਰਸੀ 23 ਦੀ ਬਣੀ ਹੋਈ ਆ ਹੋਰ?
ਹਾਂਜੀ, 24 ਚ ਨਿਕਲਿਆ ਹੋਇਆ ਵੀਰੇ ਵੈਸੇ।
ਆਰਸੀ ਫਿਰ 24 ਦੀ ਬਣੀ ਆ?
ਨਹੀਂ, ਤੇ ਮਾਰਕਾ 23 ਦਾ ਹੀ ਆ।
ਮਾਰਕਾ 23 ਦਾ ਹੀ ਆ ਤੇ ਨਿਕਲਿਆ 24 ਚ ਆ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਆਪਣਾ ਕੀ ਡਿਮਾਂਡ ਆ ਇਹਦੀ?
ਇਹਦੀ 6,80,000 ਦੀ ਡਿਮਾਂਡ ਆ ਵੀਰੇ।
6,80,000 ਦੀ ਡਿਮਾਂਡ ਆ ਦਰਸ਼ਕੋ, ਦੇਖ ਲਓ ਬਿਲਕੁਲ ਨਵਾਂ Tractor ਪਿਆ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ ਆਪਾਂ ਪਹੁੰਚੇ ਹੋਏ ਆ ਸ਼ਹਿਰ ਸਮਰਾਲਾ ਗਿੱਲ ਐਂਡ ਕਲੇਰ ਫਾਰਮ ਤੇ। ਕਾਫੀ ਟਾਈਮ ਹੋ ਗਿਆ ਆਇਆਂ ਨੂੰ ਆਪਾਂ ਨੂੰ। ਸਤਿ ਸ੍ਰੀ ਅਕਾਲ ਲੱਕੀ ਵੀਰੇ, ਹੋਰ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਵੀਰੇ ਜੀ।
ਠੀਕ ਠਾਕ?
ਵਧੀਆ ਵੀਰੇ, ਵਧੀਆ। ਹਾਂਜੀ।
ਤੇ ਇਹਨਾਂ ਦੇ ਆਪਾਂ ਟਰੈਕਟਰਾਂ ਦੇ Tractor ਖੜੇ ਇਹਨਾਂ ਕੋਲ 60 70 ਬਿਲਕੁਲ ਨਵੇਂ ਨਵੇਂ Tractor ਆਏ ਹੋਏ ਆ, 4-400 ਘੰਟੇ ਚੱਲੇ ਹੋਏ, ਇੱਕ ਦੋ ਤਾਂ ਜਮਾਂ ਹੀ ਨਵੇਂ ਆ, ਉਹਨਾਂ ਦੀ ਵੀ ਆਪਾਂ ਵੀਡੀਓ ਬਣਾ ਲਈ। ਇਹਦੇ ਆਪਾਂ ਦੂਜਾ ਭਾਗ ਬਣਾਉਣ ਲੱਗੇ ਆ, ਇਸ ਕਰਕੇ ਆਪਾਂ ਇਕੱਠੇ ਬਣਾ ਨਹੀਂ ਸਕਦੇ। ਤੇ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਨੂੰ ਇਹ 10,000 ਦਾ ਸਪੈਸ਼ਲ ਡਿਸਕਾਊਂਟ ਦੇਣਗੇ, ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਦੀ Tractor ਦੀ ਹਾਲਤ ਆ, ਇੰਜਣ ਗੇਅਰ ਦਾ ਓਕੇ ਆ, ਇੰਜਣ ਗੇਅਰ ਦਾ ਸਾਰੇ ਓਕੇ ਹੀ ਹੁੰਦੇ ਨੇ Tractor, ਇਹ ਨਵੇਂ ਹੀ ਹੁੰਦੇ ਨੇ। ਤੁਹਾਨੂੰ ਕੱਲਾ ਕੱਲਾ Tractor ਦਿਖਾਉਂਦੇ ਆ, ਬਣੇ ਰਹੋ ਵੀਡੀਓ ਦੇ ਨਾਲ। ਤੇ ਆ ਜਾ ਲੱਕੀ ਵੀਰੇ, ਦਿਖਾਉਂਦੇ ਆ Tractor. ਆਹ ਖੜਾ ਦਰਸ਼ਕੋ ਫਾਰਮ ਟਰੈਕ 60, ਦੇਖੋ ਵਧੀਆ ਹਾਲਤ ਦਾ, ਚਾਰੇ ਟਾਇਰ ਨਵੇਂ ਆ, ਕਨੋਪੀ ਲੱਗੀ ਹੋਈ ਆ, ਉੱਤੇ ਵੀ ਇੰਡੀਕੇਟਰ ਲੱਗੇ ਹੋਏ ਨੇ ਕਨੋਪੀ ਦੇ। ਕਿਆ ਕਹਿਣੇ ਨੇ Tractor ਦੇ, Tractor ਹੁੰਦੇ ਹੀ ਨਵੇਂ ਨੇ।
ਖੜ ਜਾ ਬੋਲ।
ਇਹ ਤਾਂ 60 ਤਾਂ ਸਾਰਿਆਂ ਨੂੰ ਪਸੰਦ ਆ, 60 ਤੇ ਉੱਤੇ ਬੈਠਾ ਜੱਟ, ਕਹਾਵਤ ਮਸ਼ਹੂਰ ਹੈ ਕਿ ਨਹੀਂ? ਤੇ ਇਹ ਕਿੰਨੇ ਮਾਡਲ ਆ ਲੱਕੀ ਵੀਰੇ?
ਇਹ 2017 ਮਾਡਲ ਆ ਵੀਰੇ।
2017 ਮਾਡਲ ਆ। ਤੇ ਇਹਦੀ ਆਪਾਂ ਡਿਮਾਂਡ ਕੀ ਕਰਦੇ ਆ?
ਇਹ ਡਿਮਾਂਡ ਹੈਗੀ ਆ ਵੀਰੇ 4,70,000 ਦੀ।
4,70,000 ਦੀ ਡਿਮਾਂਡ ਆ ਦਰਸ਼ਕੋ ਇਹਦੀ, ਬਾਕੀ ਮੌਕੇ ਦੇ ਉੱਪਰ ਥੱਲੇ ਹੋ ਜਾਊਗਾ। ਦਰਸ਼ਕੋ, ਆ ਖੜਾ ਮਹਿੰਦਰਾ 475, ਛਤਰੀ ਲੱਗੀ ਹੋਈ ਆ ਤੇ ਦੇਖੋ ਇਹ ਵੀ ਨਵਾਂ ਹੀ ਆ, ਕਿੰਨਾ ਸਾਫ਼ Tractor ਪਿਆ। ਚਾਰੇ ਟਾਇਰ ਨਹੀਂ, ਮੂਹਰਲੇ ਦੋ ਨਵੇਂ ਆ ਤੇ ਪਿਛਲੇ ਹੈਗੇ ਆ 40 ਪੈਸੇ। ਆ ਦੇਖੋ, ਇਹ ਵੀ ਸਾਫ਼ ਆ, ਇੰਜਣ ਗੇਅਰ ਤੇ ਤਾਂ ਓਕੇ ਹੀ ਹੁੰਦੇ ਆ, ਬਾਰ-ਬਾਰ ਕਹਿਣ ਨੂੰ ਮੇਰਾ ਵੀ ਜੀ ਨਹੀਂ ਕਰਦਾ ਹੈਗਾ। ਤੇ ਕਿੰਨੇ ਮਾਡਲ ਆ ਲੱਕੀ ਵੀਰ?
1997 ਮਾਡਲ ਆ ਵੀਰੇ।
1997 ਮਾਡਲ।
ਹਾਂਜੀ ਵੀਰੇ।
ਜਦ ਮੈਂ ਪੜ੍ਹਦਾ ਸੀ 10ਵੀਂ ਚ।
ਹਾਂਜੀ।
ਦੇਖ ਲਓ, ਤੇ ਨਵੀਂ ਨਵੀਂ ਜਵਾਨੀ ਆਉਂਦੀ ਸੀ ਮੇਰੇ ਤੇ, ਹੁਣ ਤਾਂ ਮੈਂ ਢਲਣ ਲੱਗ ਗਈ ਕਿ ਨਹੀਂ, 40 ਸਾਲ ਦੇ ਹੋ ਗਏ ਸਾਲੇ, ਦੋ ਹਾਰਟ ਅਟੈਕ ਵੀ ਆ ਗਏ। ਤੇ ਇਹ ਇਹਦੀ ਆਪਣੀ ਡਿਮਾਂਡ ਕਿੰਨੇ ਦੀ ਹੈ ਵੀਰੇ?
1,70,000 ਦੀ ਵੀਰੇ।
1,70,000 ਦੀ ਡਿਮਾਂਡ ਹੈ ਇਹਦੀ।
ਹਾਂਜੀ।
ਇੱਕ ਨੇ ਦਰਸ਼ਕੋ ਆਪਣੀ ਘਟਣ ਲੱਗ ਜਾਂਦੀ ਹੈ ਜਿਵੇਂ ਜਿਵੇਂ ਬੁੜੇ ਹੋਈ ਜਾਂਦੇ ਆ। ਤੇ ਉਸ ਤੋਂ ਅੱਗੇ ਖੜਾ 3630 ਨਿਊ ਹਾਲੈਂਡ ਸੁਪਰ।
ਹਾਂਜੀ।
ਦੇਖੋ, Super plus.
ਸੁਪਰ ਪਲੱਸ। ਹਾਂਜੀ, ਯੂਜੀ ਗੇਰਾ।
12 ਜੂਜੀ ਗੇਅਰ ਵਾਲਾ 12+3।
ਹਾਂਜੀ।
ਤੇ ਦੇਖੋ ਚਾਰੇ ਟਾਇਰ ਨਵੇਂ।
ਹਾਂ, ਨਵਿਆਂ ਵਰਗਾ।
ਨਵੇਂ ਵਰਗੇ ਆ ਜਾਂ 90 ਪੈਸੇ ਨੇ, ਜੇ ਆਪਾਂ ਕਹਿੰਦੇ 100 ਪੂਰੇ ਪੈਸੇ ਨਹੀਂ। ਦੇਖੋ ਇੰਜਣ ਬਿਲਕੁਲ ਸਾਫ਼ ਪਿਆ ਐਨ, ਦੂਜੀ ਗੇਅਰ ਵਾਲਾ। ਦੇਖੋ ਬੰਪਰ ਮੂਹਰੇ ਐਨ ਮੁੰਡੇ ਖੁੰਡੇ ਵਾਲਾ ਲੱਗਿਆ ਹੋਇਆ।
ਤੇ ਰਸ ਪੀ ਲੂਣ ਪਾ ਲਿਆ ਸਾਰਿਆਂ ਨੂੰ, ਥੋੜਾ ਲੂਣ ਪਾ ਲਿਆ ਰਸ, ਅੱਧਾ ਤਾਂ ਗਲਾ ਲਿਆ।
ਨਿਊ ਹਾਲੈਂਡ ਦੇ ਤਾਂ ਕਹਿਣੇ ਕੀ ਆ, ਨਿਊ ਹਾਲੈਂਡ ਦਾ Tractor ਬਹੁਤ ਵਧੀਆ, ਮਾਝੇ 'ਚ ਰੱਖਦੇ ਹੀ ਇਹੀ ਨੇ। ਤੇ ਇਹ ਆਪਣੇ ਕਿੰਨੇ ਮਾਡਲ ਆ ਵੀਰੇ?
ਤੇ 2021 ਮਾਡਲ ਆ ਵੀਰੇ।
2021 ਮਾਡਲ।
ਹਾਂਜੀ ਵੀਰੇ।
ਤੇ ਇਹ ਆਪਾਂ ਕਿੰਨੇ ਦਾ ਦੇਣਾ?
6.5 ਲੱਖ ਦਾ ਵੀਰੇ।
6.5 ਲੱਖ ਦਾ। ਤੇ ਪਹਿਲਾਂ ਦਰਸ਼ਕਾਂ ਇੱਕ ਮੈਨੂੰ ਇੱਕ ਕਮੈਂਟ ਆਇਆ ਵੀਰੇ ਦਾ, ਕਹਿੰਦਾ ਬਈ ਇਹ ਵੀਰੋ ਨਹੀਂ ਇਹਨਾਂ ਨੇ ਨਵੇਂ ਨਵੇਂ Tractor ਲੈ ਕੇ ਕਿੱਥੋਂ ਆਉਂਦੇ ਨੇ, ਕਹਿੰਦਾ ਸਾਰੇ Tractor ਨਵੇਂ ਹੁੰਦੇ ਆ, ਕਹਿੰਦਾ ਵਿੱਚ ਪੁਰਾਣਾ ਦਾ ਕੋਈ ਉਹ ਹੁੰਦਾ, ਕਹਿੰਦਾ ਉਹ ਵੀ ਵਿੱਚ ਮੁੱਚ ਕੱਟਿਆ ਹੈ।
ਹਾਂਜੀ ਵੀਰੇ ਜੀ, ਲੋਕਲ Tractor ਸਾਰੇ, ਸਾਰੇ ਆਪਣੇ ਲੋਕਲ Tractor ਆ, ਸਾਰੇ ਪੰਜਾਬ ਨੰਬਰ ਆ, ਸਾਰੇ ਕਲੀਅਰ ਨੇ।
ਹਾਂ, ਯਾਨੀ ਮਾੜਾ Tractor ਤਾਂ ਆਪਾਂ ਰੱਖਦੇ ਨਹੀਂ, ਸਾਰੇ ਪੰਜਾਬ ਨੰਬਰ ਹੁੰਦੇ ਆ।
ਹਾਂਜੀ, ਨਹੀਂ ਮਾੜਾ ਨਹੀਂ। ਹਾਂਜੀ, ਸਾਰੇ ਕਲੀਅਰ ਆ
ਨਹੀਂ, ਉਹਦਾ ਸਵਾਲ ਇਹੀ ਸੀ, ਉਹ ਕਹਿੰਦਾ ਵੀ ਇਹ ਲੈ ਕੇ ਕਿੱਥੋਂ ਆਉਂਦੇ ਤੁਸੀਂ ਇੰਨੇ ਨਵੇਂ ਨਵੇਂ?
ਵੀਰੇ। ਜ਼ਿਮੀਂਦਾਰ ਭਰਾਵਾਂ ਤੋਂ, ਏਜੰਸੀ ਵਾਲੇ ਵੀਰੇ ਆਪਣੇ ਸਾਰੇ ਆਪਣੇ ਵਧੀਆ, ਆਪਾਂ ਨੂੰ ਸਾਰੇ Tractor ਦੇ ਰਹੇ, ਸਾਰਿਆਂ ਨਾਲ ਪਿਆਰ ਆ ਵੀਰੇ।
ਅੱਛਾ, ਸਾਰਿਆਂ ਨਾਲ ਪਿਆਰ ਆ ਆਪਣਾ ਕਿ ਨਹੀਂ? ਹਾਂਜੀ ਦਰਸ਼ਕੋ, ਮਾੜਾ Tractor ਇਹ ਚੱਕਦੀ ਨਹੀਂ, ਕਿਉਂਕਿ ਜੇ ਇਹਨਾਂ ਦਾ ਕੋਈ Tractor 'ਚ ਪ੍ਰੋਬਲਮ ਆਉਂਦੀ ਆ, ਏਜੰਸੀਆਂ ਵਾਲਿਆਂ ਨਾਲੋਂ ਵੱਧ ਖਿਆਲ ਆਪਦੇ ਗਾਹਕਾਂ ਦਾ ਰੱਖਦੇ ਆ ਇਹ।
ਹਾਂਜੀ ਹਾਂਜੀ ਵੀਰੇ।
ਤੁਹਾਨੂੰ ਇੱਕ ਗੱਲ ਦੱਸਦਾ, ਜਿਹੜਾ ਕੋਈ ਗਾਹਕ ਇੱਥੋਂ Tractor ਲੈ ਕੇ ਜਾਂਦਾ, ਏਜੰਸੀ ਵਾਲਿਆਂ ਨਾਲੋਂ ਵੱਧ ਖਿਆਲ ਰੱਖਦੇ ਆ ਇੱਥੇ ਇਹ। ਜੇ ਕੋਈ ਨਿੱਕੀ ਗੱਲਬਾਤ ਹੋ ਜਾਵੇ ਖੜੇ ਆ। ਤੇ ਉਸ ਤੋਂ ਅੱਗੇ ਹੈਗਾ ਅਰਜਨ 555 DI ultra 1।
ਹਾਂਜੀ ਹਾਂਜੀ
ਤੇ ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਅੱਧੀ ਕੁ ਕਨੋਪੀ ਲੱਗੀ ਹੋਈ ਆ, ਨਾਲ ਉੱਤੇ ਕੱਪੜਾ ਚੜਾਉਣ ਵਾਲਾ। ਪਿਛਲੇ ਟਾਇਰ ਹੈਗੇ ਨੇ 50 ਪੈਸੇ ਤੇ ਇੰਜਣ ਗੇਅਰ ਦਾ ਤਾਂ ਓਕੇ ਹੀ ਹੁੰਦਾ, ਤੁਹਾਨੂੰ ਦੱਸਿਆ ਹੀ ਆ।
ਹਾਂਜੀ।
ਸਾਰੇ Tractor ਇੱਥੇ ਇੰਜਣ ਗੇਅਰ ਦੇ ਓਕੇ ਹੁੰਦੇ ਨੇ। ਆਹ ਦੇਖ ਸਕਦੇ ਹੋ ਤੁਸੀਂ। ਕਿੰਨੇ ਮਾਡਲ ਆ ਵੀਰੇ ਇਹ?
2016 ਵੀਰੇ।
2016 ਮਾਡਲ ਆ। ਤੇ ਇਹਦੀ ਕੀ ਡਿਮਾਂਡ ਰੱਖਦੇ ਆ ਆਪਾਂ?
ਇਹ ਵੀਰੇ 4 ਲੱਖ ਦਾ ਹੀ ਦੇ ਦਾਂਗੇ।
ਬਾਈ ਕਹਿੰਦਾ 4 ਲੱਖ ਦਾ ਹੀ ਦੇ ਦਾਂਗੇ ਇਹ।
ਜਿਹੜਾ ਤੇਰਾ ਵੀਡੀਓ ਦੇਖ ਕੇ ਆਊ, 10,000 ਰੁਪਇਆ ਹੋਰ ਡਿਸਕਾਊਂਟ ਕਰਾਂਗੇ।
ਲੈ ਬਾਈ ਕਹਿੰਦਾ 10,000 ਹੋਰ ਡਿਸਕਾਊਂਟ ਕਰਨਾ। ਆਪਣੀ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਫੇਸਬੁੱਕ ਤੇ ਤਾਂ ਫਾਲੋ ਕਰੋ Bittu Nizampur ਨੂੰ। ਤੇ ਉਸ ਤੋਂ ਅੱਗੇ ਖੜਾ ਸਵਰਾਜ 969 FE।
ਬਿਲਕੁਲ ਨਵਾਂ, ਕਨੋਪੀ ਲੱਗੀ ਹੋਈ ਆ ਨਾਲ ਦੀ ਉਹ, ਚਾਰੇ ਟਾਇਰ ਨਵੇਂ। ਕਿੰਨੇ ਮਾਡਲ ਆ ਵੀਰੇ ਇਹ?
2021 ਵੀਰੇ।
2021 ਮਾਡਲ ਆ, ਲੱਗਦਾ ਆਇਆ ਜਿਵੇਂ ਸਾਲਾ ਨਵਾਂ ਹੀ ਅੱਜੇ ਕਢਾਇਆ ਹੁੰਦਾ।
ਹਾਂਜੀ ਵੀਰੇ।
ਬਿਲਕੁਲ ਸਾਫ Tractor ਆ। ਕਿੰਨੇ ਕੁ ਘੰਟੇ ਚੱਲਿਆ ਆ ਵੀਰੇ ਇਹ?
ਇਹ ਵੀਰੇ 1000 ਕੁ ਘੰਟਾ ਹੈ।
1000 ਘੰਟਾ ਚੱਲਿਆ ਹੋਇਆ Tractor ਆ ਇਹ ਸਾਰਾ ਹੀ। ਦਰਸ਼ਕੋ, ਦੇਖੋ ਤੁਸੀਂ ਦੋਨਾਂ ਪਾਸਿਓਂ, 90 ਪੈਸੇ ਟਾਇਰ ਪਿਆ ਇਹਦੇ, ਬਿਲਕੁਲ ਸਾਫ, ਇੰਜਨ ਗੇਅਰ ਦਾ ਓਕੇ Tractor. ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ 7.5 ਲੱਖ ਦੀ ਡਿਮਾਂਡ ਆ ਵੀਰੇ।
7.5 ਲੱਖ ਦੀ?
ਹਾਂਜੀ।
ਠੀਕ ਆ, ਠੀਕ ਆ।
ਹਾਂਜੀ।
ਦਰਸ਼ਕੋ, 7.5 ਲੱਖ ਦੀ ਡਿਮਾਂਡ ਆ ਇਹਦੀ, ਸਵਰਾਜ ਦੀ, 2021 ਮਾਡਲ ਆ, 969 FE। ਕਿਆ ਘੈਂਟ Tractor ਆ ਇਹ। ਆਪਣੇ ਏਰੀਏ 'ਚ ਤਾਂ ਬਾਹਲਾ ਪਸੰਦ ਕਰਦੇ ਨੇ ਲੋਕ ਇਹਨੂੰ।
ਹਾਂਜੀ ਵੀਰੇ।
ਆ ਦੇਖੋ, ਚੌਕਾ ਟਾਇਰ ਇਹ ਨਵੇਂ। 70 ਘੰਟੇ ਹੁੰਦੇ ਕਿੰਨੇ ਕਰੇ? ਮੇਰੇ ਵਰਗਾ 70 ਘੰਟੇ ਤਾਂ ਸੜਕਾਂ ਤੇ ਭਜਾ ਕੇ ਘੁਮਾ ਕੇ ਚਾ ਚਾ ਜੇ ਗੇੜੇ ਦੇ ਦਿੰਦਾ।
ਸਹੀ ਗੱਲ ਆ ਵੀਰੇ।
70 ਘੰਟੇ ਰੋਜ਼ ਇਹ ਵੀ ਕਿ 2-3 ਘੰਟੇ ਚਲਾਤਾ। ਤੇ ਆਪਾਂ ਇੱਥੋਂ ਵੀ ਦਿਖਾ ਦਈਏ ਦਰਸ਼ਕਾਂ ਨੂੰ। ਆ ਦੇਖੋ, ਨਵੇਂ ਮਾਡਲ ਦੇ ਵਿੱਚ ਇੰਡੀਕੇਟਰ ਇਦਾਂ ਦੇ ਆਉਂਦੇ ਨੇ, ਦੇਖੋ ਬਿਲਕੁਲ ਨਵਾਂ। ਤੇ ਇਹਦੇ ਬਿੱਲ ਬੁੱਲ ਕੱਟ ਕੇ ਵੀਰੇ ਅਗਲੇ ਨਾਲ ਦੇਵਾਂਗੇ ਆਪਾਂ?
ਨਹੀਂ ਵੀਰੇ, ਆਰਸੀ ਬਣੀ ਹੋਈ ਹੈ ਜੀ ਪਾਰਟੀ ਦੇ ਨਾਮ ਦੀ।
ਅੱਛਾ ਅੱਛਾ, ਆਰਸੀ ਬਣੀ ਹੋਈ ਆ ਹੈ?
ਹਾਂਜੀ।
ਆਰਸੀ 23 ਦੀ ਬਣੀ ਹੋਈ ਆ ਫਿਰ?
ਹਾਂਜੀ, 24 ਚ ਨਿਕਲਿਆ ਹੋਇਆ ਵੀਰੇ ਵੈਸੇ।
ਆਰਸੀ ਫਿਰ 24 ਦੀ ਬਣੀ ਆ?
ਨਹੀਂ, ਤੇ ਮਾਰਕਾ 23 ਦਾ ਹੀ ਆ।
ਮਾਰਕਾ 23 ਦਾ ਹੀ ਆ ਤੇ ਨਿਕਲਿਆ 24 ਚ ਆ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਇਹ ਆਪਣਾ ਕੀ ਡਿਮਾਂਡ ਆ ਇਹਦੀ?
ਇਹਦੀ 6,80,000 ਦੀ ਡਿਮਾਂਡ ਆ ਵੀਰੇ।
6,80,000 ਦੀ ਡਿਮਾਂਡ ਆ। ਦਰਸ਼ਕੋ, ਦੇਖ ਲਓ, ਬਿਲਕੁਲ ਨਵਾਂ Tractor ਪਿਆ।
ਹਾਂਜੀ।
ਜੇ ਕੰਪਨੀ 'ਚ ਲੈਣੇ ਜਾਵੇਂਗੇ 7-8 ਲੱਖ ਦਾ ਹੋਣਾ ਇਹੀ Tractor. ਤੇ ਉਸ ਤੋਂ ਅੱਗੇ ਹੈਗਾ ਜੌਂਡੀਅਰ 50-50 ਡੀ, ਕਨੋਪੀ ਲੱਗੀ ਹੋਈ ਆ, ਦੇਖੋ ਕਿਆ ਘੈਂਟ Tractor ਆ, ਸ਼ਾਨਦਾਰ ਜੌਂਡੀਅਰ।
50 50 ਡੀ।
ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ 50 ਪੈਸੇ ਪਏ ਆ, ਮਗਰਲੇ ਤਾਂ ਉਦੋਂ ਵੀ ਜ਼ਿਆਦਾ ਪਏ ਆ। ਵਧੀਆ ਸਾਫ਼ ਕੰਡੀਸ਼ਨ ਆ ਇੰਜਣ ਦੀ। Tractor ਦਰਸ਼ਕੋ ਸਾਰੇ ਵਧੀਆ ਹੁੰਦੇ ਨੇ ਇਹਨਾਂ ਦੇ, ਆਪਾਂ ਮਾੜਾ ਕੋਈ ਲੈ ਕੇ ਨਹੀਂ ਆਉਂਦੇ। ਤੇ ਕਿੰਨੇ ਮਾਡਲ ਆ ਵੀਰ ਜੀ?
2016 ਮਾਡਲ ਆ ਵੀਰੇ।
2016 ਮਾਡਲ ਆ, ਦੇਖੋ 16 ਦਾ ਇਹਦੇ ਵਿੱਚ ਕੀ ਵਿਗੜਿਆ ਹੋਊਗਾ।
ਹਾਂਜੀ।
ਤੇ ਇਹਦੀ ਆਪਾਂ ਕੀ ਡਿਮਾਂਡ ਰੱਖਦੇ ਆ?
4,85,000 ਦੀ ਡਿਮਾਂਡ ਆ ਵੀਰੇ।
4,85,000 ਦੀ ਡਿਮਾਂਡ ਆ ਤੇ ਬਾਕੀ ਮੌਕੇ ਤੇ ਉੱਪਰ ਥੱਲੇ ਹੋ ਜਾਊਗਾ ਜੌਂਡੀਅਰ ਦਾ।
ਹਾਂਜੀ ਹਾਂਜੀ
ਆ ਦੇਖੋ, PB 65 Mohali ਦਾ ਨੰਬਰ ਹੈ।
ਹਾਂਜੀ।
ਜਿੱਥੇ ਮਰਜ਼ੀ ਲੈ ਕੇ ਫਿਰੋ, ਕੋਈ ਨਹੀਂ ਪੁੱਛਦਾ, ਕੋਈ ਕਾਗਜ਼ ਪੱਤਰ ਨਹੀਂ ਪੁੱਛਦਾ ਇਹਨਾਂ ਨੂੰ, ਜਿਵੇਂ ਗੱਡੀ ਨੂੰ ਕੋਈ ਘੇਰਦਾ। ਉਸ ਤੋਂ ਬਾਅਦ ਅੱਗੇ ਆ ਗਿਆ ਫੇਰ ਸੋਨਾਲੀਕਾ DI 60 RX, ਇਹ ਵੀ ਬਿਲਕੁਲ ਨਵਾਂ ਹੀ ਖੜਾ, ਛਤਰੀ ਲੱਗੀ ਹੋਈ ਆ, ਟਾਇਰਾਂ ਦੀ ਹਾਲਤ ਵਧੀਆ, ਐਡਜਸਟੇਬਲ ਹਿੱਸਾ ਇਹਦੇ ਪਏ ਨੇ 80 ਪੈਸੇ ਟਾਇਰ।
ਸਰ।
ਇਧਰੋਂ ਵੀ ਦੇਖ ਲਓ ਤੁਸੀਂ, ਇੰਜਣ ਗੇਅਰ ਦਾ ਓਕੇ ਬਿਲਕੁਲ। ਤੇ ਕਿੰਨੇ ਮਾਡਲ ਆ ਵੀਰੇ ਇਹ?
2019 ਵੀਰੇ।
ਇਹ 2019 ਮਾਡਲ ਆ ਦਰਸ਼ਕੋ, ਵਧੀਆ ਕੰਡੀਸ਼ਨ ਆ Tractor ਦੀ। ਆਵੇਂ ਸਾਰੇ Tractor ਇੱਥੇ ਲੈਣ ਵਾਲੇ ਨੇ, ਗਾਹਕ ਦਾ ਬਹੁਤ ਜ਼ੋਰ ਤੀ। ਮੈਂ ਦੇਖੋ ਇੱਥੇ ਆਇਆ ਹੋਇਆ
10 11 ਵਜੇ ਤੱਕ।
ਇੱਕ 10-11 ਵਜੇ ਦਾ ਆਇਆ ਹੋਇਆ, ਅਜੇ ਆਥਣ ਤੱਕ ਵੀਡੀਓ ਬਣੀ ਜਾਂਦੀ ਆ ਕਿ ਨਹੀਂ। ਹੁਣ ਮੈਂ ਤੁਹਾਨੂੰ ਕਿੱਥੇ ਕੀ ਦੱਸਾਂ, ਅਸੀਂ ਥੋੜੀ ਜਿਹੀ ਵੀਡੀਓ ਬਣਾਉਂਦੇ ਆ, ਜਾਨੂੰ ਕੋਈ ਨਾ ਕੋਈ ਗਾਹਕ ਆ ਜਾਂਦਾ, ਫੇਰ ਰੁਕ ਜਾਂਦੇ ਆ। ਤੇ ਇਹ ਆਪਾਂ ਕਿੰਨੇ ਰੁਪਏ ਮੰਗਦੇ ਆ ਵੀਰੇ?
ਸੋਨਾਲੀਕਾ 2019 ਮਾਡਲ ਆ, 5,70,000 ਦੀ ਡਿਮਾਂਡ ਆ ਵੀਰੇ।
5,70,000 ਦੀ ਡਿਮਾਂਡ ਆ ਇਹਦੀ। ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਕਰ ਦੇਣਗੇ, ਤੁਸੀਂ ਮੇਰਾ ਨਾਮ ਲੈ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਉਸ ਤੋਂ ਅੱਗੇ ਆ ਗਿਆ ਸਵਰਾਜ 855 FE 4 band
4x4।
4x4, ਛਤਰੀ ਲੱਗੀ ਹੋਈ ਆ, ਵਧੀਆ ਬੰਪਰ ਆ ਮੁੰਡੇ ਖੁੰਡੇ ਵਾਲਾ ਆ, ਪਿੰਡ ਵਾਲੇ ਸੰਤ ਜੀ ਦੀ ਫੋਟੋ ਹੀ ਲੱਗੀ ਆ ਸੰਤਾਂ ਦੀ।
ਹਾਂਜੀ।
PB 65, ਇਹ ਵੀ ਦੇਖੋ, ਜਿੱਥੇ ਮਰਜ਼ੀ ਲੈ ਕੇ ਫਿਰੋ, ਸਾਰੇ ਮੋਹਾਲੀ ਦੇ ਨੰਬਰ ਮਿਲਦੇ ਨੇ। ਬਿਲਕੁਲ ਸਾਫ਼ Tractor ਆ। ਕਿੰਨੇ ਮਾਡਲ ਆ ਵੀਰੇ ਇਹ?
ਇਹ 2021 ਮਾਡਲ ਆ ਵੀਰੇ।
2021 ਮਾਡਲ ਤੇ ਟਾਇਰ ਇਹਦੇ ਨਵੇਂ ਪਏ, ਇੰਜਣ ਗੇਅਰ ਦਾ ਓਕੇ ਆ।
ਹਾਂਜੀ। ਨਹੀਂ, ਨਾਲ ਦੇ ਟਾਇਰ ਨੇ ਵੀਰੇ ਇਹਦੇ।
ਨਾਲ ਦੇ ਟਾਇਰ ਨੇ ਉਹੀ ਚ।
ਨਾਲ ਦੇ ਟਾਇਰ ਨੇ, ਹਾਂਜੀ। 700 ਘੰਟਾ ਕੁਛ ਚੱਲਿਆ ਇਹ।
ਵੀਰ ਕਹਿੰਦਾ 700 ਘੰਟਾ ਚੱਲਿਆ ਹੋਇਆ। ਦੇਖੋ ਦਰਸ਼ਕੋ, 700 ਘੰਟਾ ਕੁਝ ਵੀ ਨਹੀਂ ਹੁੰਦਾ ਹੈਗਾ। ਇੱਕ ਸਰਵਿਸ ਹੋਈ ਆ 500 ਘੰਟਿਆਂ ਦੇ ਤਾਂ ਅੱਜ ਕੱਲ੍ਹ ਸਰਵਿਸ ਹੀ ਹੁੰਦੀ ਆ। ਕੀ ਇੱਕ ਸੀਜ਼ਨ ਲਾਇਆ ਹੋਊਗਾ ਅਗਲੇ ਨੇ, ਤੇ ਬਾਹਲਾ ਆਪਾਂ ਕਹਿ ਦਿੰਦੇ ਆ ਖੱਤੇ 'ਚ ਵੀ ਚਲਾਇਆ ਹੋਊਗਾ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹ 7,80,000 ਦੀ ਡਿਮਾਂਡ ਆ ਵੀਰੇ।
7,80,000 ਦੀ ਡਿਮਾਂਡ ਆ, ਬਾਕੀ ਮੌਕੇ ਤੇ ਉੱਪਰ ਥੱਲੇ ਹੋ ਜਾਂਦਾ ਦਰਸ਼ਕੋ, ਇੱਥੇ ਮੌਕੇ ਦੀ ਚੌਕਾ ਲੱਗਦਾ ਹੁੰਦਾ। ਤੇ ਉਸ ਤੋਂ ਅੱਗੇ ਖੜਾ ਨਿਊ ਹਾਲੈਂਡ 7500, ਇਹ ਚਾਰ ਸਿਲੰਡਰ ਆ, ਚਾਰ ਸਿਲੰਡਰ ਆ, ਕਨੋਪੀ ਲੱਗੀ ਹੋਈ ਆ ਤੇ ਵਧੀਆ ਚੌੜੇ ਟਾਇਰ ਪਵਾਇਆ।
7500। ਚਾਰ ਸਿਲੰਡਰ ਵਾਲਾ ਵੀਰੇ। ਹਾਂਜੀ। ਹਾਂਜੀ।
ਦੇਖੋ, ਜਾਂ ਜੇ ਸਿੱਧੂ ਮੂਸੇ ਵਾਲਾ ਦੇ ਮਗਰ ਲਾ ਕੇ ਸਭ ਮੁੰਡੇ ਪਵਾਉਂਦੇ ਹੁੰਦੇ ਸੀ ਕਿ ਨਹੀਂ, ਵੇਟ ਲੱਗੇ ਹੋਏ ਆ, ਬਿਲਕੁਲ ਸਾਫ਼ Tractor ਆ।
ਹਾਂਜੀ।
ਕਿੰਨੇ ਮਾਡਲ ਆ ਵੀਰੇ ਇਹ?
2014 ਮਾਡਲ ਆ ਵੀਰੇ।
2014 ਮਾਡਲ ਹੈ, ਠੀਕ ਹੈ ਇਹ।
ਹਾਂਜੀ।
ਤੇ ਇਹ ਕੀ ਡਿਮਾਂਡ ਹੈ ਇਹਦੀ ਆਪਣੀ?
ਇਹਦੀ ਵੀਰੇ 8,70,000 ਦੀ ਡਿਮਾਂਡ ਆ।
8,70,000 ਦੀ ਡਿਮਾਂਡ ਆ ਦਰਸ਼ਕੋ ਦੀ 7500 ਦੀ। ਵੀਰੇ ਕਿੰਨੇ ਮਾਡਲ ਆਉਂਦਾ ਵੈਸੇ? ਨਾ ਸੌਰੀ, ਕਿੰਨੇ ਪਾਵਰ ਦਾ ਆਉਂਦਾ?
ਇਹ 75 HP ਦਾ ਹੁੰਦਾ।
75 HP ਦਾ ਆਉਂਦਾ ਹੈ ਤੇ ਚਾਰ ਸਿਲੰਡਰ ਇੰਜਣ ਆਏ ਹੈ।
ਹਾਂਜੀ ਵੀਰੇ। ਹਾਂਜੀ, ਕਹਦੇ।
ਦਰਸ਼ਕੋ ਵਧੀਆ Tractor ਆ, ਸਾਈਡ ਗੇਅਰ ਦਾ ਦੇਖੋ ਤੁਸੀਂ, ਸੀਟ ਤੇ ਹਜੇ ਲਫਾਫਾ ਮੋਮੀ ਕਾਗਜ਼ ਉੱਕਣੇ ਚੜਿਆ ਹੋਇਆ, ਹਲੇ ਤਾਂ ਸਾਂਭ ਕੇ ਰੱਖਿਆ ਹੋਇਆ ਸੀ, ਚੱਲਿਆ ਬਹੁਤ ਘੱਟ ਹੋਇਆ Tractor ਇਹ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਦੇਖੋ ਚੱਲਿਆ ਨਹੀਂ ਹੋਇਆ ਬਾਹਲਾ Tractor ਇਹ ਖੜਾ ਹੀ ਰਿਹਾ। ਤੇ ਉਸ ਤੋਂ ਅੱਗੇ ਆ ਗਿਆ ਮਹਿੰਦਰਾ 575 DI sarpanch,
ਹਾਂਜੀ।
ਤੇ ਇਹ ਵੀ ਇੰਜਣ ਗੇਅਰ ਦਾ ਓਕੇ ਆ ਤੇ ਟਾਇਰਾਂ ਦੀ ਕੰਡੀਸ਼ਨ ਠੀਕ ਆ 50-50। ਤੇ ਇਹ ਕਿੰਨੇ ਮਾਡਲ ਆ ਵੀਰੇ?
2018 ਵੀਰੇ।
ਇਹ 2018 ਮਾਡਲ Tractor ਆ ਤੇ ਇਹਦੇ ਭਾਈ ਤੁਹਾਨੂੰ ਟਿੰਗਲਿੰਗ ਲਵਾਉਣੀ ਪਊਗੀ, ਉਹਦੇ ਉੱਤੇ ਵਾਲਾ ਯੂਜ ਹੀ ਲੱਗੀ ਹੋਈ ਆ।
ਹਾਂਜੀ।
ਹਾਂ, ਉਹ ਤੁਸੀਂ ਲਵਾ ਲਿਓ। ਤੇ ਇਹ ਕਿ ਆਪਾਂ ਕਿੱਥੇ ਕਿੱਥੇ ਤੱਕ ਦੇ ਦਾਂਗੇ ਇਹ?
480 ਡਿਮਾਂਡ ਆ ਵੀਰੇ, 2018 ਮਾਡਲ ਆ, ਬਾਕੀ ਮੌਕੇ ਤੇ ਮਾਣ ਕਰ ਦਾਂਗੇ।
ਠੀਕ ਆ, 480 ਦੀ ਵੀਰਾ ਕਹਿੰਦਾ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਊਗਾ ਇਹਦਾ ਵੀ। ਤੇ ਉਸ ਤੋਂ ਅੱਗੇ ਫੇਰ ਆ ਗਿਆ ਮਹਿੰਦਰਾ 475 DI, ਇਹ ਵੀ ਸਰਪੰਚ ਆ।
ਇਹ ਵੀ ਸਰਪੰਚ ਆ ਜੀ।
ਇਹ ਕਿਹੜੇ?
2001।
2001। ਇਹ ਪਿੰਡ ਇਹਦਾ ਅਲੱਗ ਆ, ਇਹਦਾ ਅਲੱਗ ਆ। ਇਹ 575 ਆ, ਇਹਦਾ ਪਿੰਡ ਹੋਰ ਆ, ਇਹਦਾ ਪਿੰਡ ਹੋਰ ਆ, ਕਿ ਨਹੀਂ?
ਹੋਰ ਹਾਂ।
ਅਲੱਗ-ਅਲੱਗ ਪਿੰਡਾਂ ਦੇ ਸਰਪੰਚ ਨੇ ਇਹ, ਇੱਕੇ ਪਿੰਡ ਦੇ ਸਰਪੰਚ ਨਹੀਂ ਹੈਗੇ। ਤੇ ਹਾਲਤ ਇਹਦੀ ਵਧੀਆ, ਦੇਖੋ ਤੁਸੀਂ, ਛਤਰੀ ਦੇ ਉੱਤੇ ਆਲਾ ਫੈਂਡਰ ਜਿਹਾ ਲੱਗਿਆ ਹੋਇਆ। ਤੇ ਇਹ ਆਪਾਂ ਕਿੱਥੇ ਤੱਕ ਦੇ ਦਾਂਗੇ ਲੱਕੀ ਵੀਰੇ?
2,20,000 ਦਾ।
2,20,000 ਦਾ?
ਹਾਂਜੀ।
2,20,000 ਦਾ ਦਰਸ਼ਕੋ ਦੇ ਦੇਣਗੇ। ਬਾਕੀ ਜਿਹੜਾ ਆਪਣਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ, ਆਪਾਂ ਨੂੰ ਫੇਸਬੁੱਕ ਤੇ ਫੋਲੋ ਕਰੂਗਾ, ਉਹਨੂੰ ਇਹ ਹੋਰ ਵੀ ਸਸਤਾ ਦੇਣਗੇ। ਤੇ ਲਾਸਟ ਤੇ ਲੱਕੀ ਵੀਰੇ, ਕਿਸਾਨ ਵੀਰਾਂ ਨੂੰ ਕੋਈ ਸੰਦੇਸ਼, ਕੋਈ ਮੈਸੇਜ ਦੇਣਾ ਦਾ ਕੁਝ ਕਹਿਣਾ ਚਾਹੁੰਦੇ ਹੋ?
ਕੋਈ ਗੱਲ ਨਹੀਂ ਵੀਰੇ, ਜੇ ਕਿਸੇ ਵੀਰੇ ਨੇ ਲੋਨ ਕਰਵਾਉਣਾ ਹੋਵੇ ਆਪਾਂ ਉਹ ਵੀ ਕਰਵਾ ਕੇ Tractor ਦੇ ਦਿੰਦੇ ਆ।
ਹਾਂ, ਠੀਕ ਆ।
ਹਾਂਜੀ, ਆਪਣੇ ਪਰ ਲੋਕਲ ਏਰੀਏ ਦੇ ਵਿੱਚ, ਬਾਹਰ ਨਹੀਂ, ਦੂਰ ਬਾਹਰ ਨਹੀਂ, ਲੋਕਲ ਏਰੀਏ ਦੇ ਵਿੱਚ।
ਹਾਂ ਦੱਸ, ਹਾਂ ਹਾਂ, ਦਰਸ਼ਕੋ ਲੋਨ ਵੀ ਕਰਵਾ ਦਿੰਦੇ ਆ ਇਹ ਇੱਥੇ ਜਾਨੀ।
ਹਾਂਜੀ, ਕੋਈ ਪੁਰਾਣਾ Tractor ਵਿੱਚ ਦੇਣਾ ਉਹ ਵੀ ਦੇ ਕੇ ਆਪਾਂ ਵੱਡਾ Tractor ਦੇ ਦਿੰਦੇ ਜੀ।
ਹਾਂ, ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ,
ਤੇ ਬਹੁਤ ਬਹੁਤ ਧੰਨਵਾਦ ਵੀਰੇ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ, Tractor ਦਿਖਾਉਣ ਲਈ।
ਠੀਕ ਹੈ ਵੀਰੇ ਜੀ।
Thank you very much. ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਫੇਸਬੁੱਕ ਤੇ ਤਾਂ ਫਾਲੋ ਕਰਨਾ Bittu Nizampur ਪੇਜ ਨੂੰ। ਇਹ ਸਬਸਕ੍ਰਾਈਬ ਤੇ ਫਾਲੋ ਕਰਨ ਨਾਲ ਤੁਹਾਨੂੰ 10,000 ਦਾ ਡਿਸਕਾਊਂਟ ਮਿਲਣਾ ਤੇ ਵੀਡੀਓ ਸ਼ੇਅਰ ਕਰਨ ਨਾਲ। ਇਹ ਦੇਖ ਲਓ ਤੁਸੀਂ, ਇਹ ਹੁਣ ਤੁਹਾਡੇ ਉੱਤੇ ਆ ਵੀ ਤੁਸੀਂ ਕਰਦੇ ਹੋ ਕਿ ਨਹੀਂ। ਤੇ ਹੁਣ ਦਿਓ ਆਪਾਂ ਨੂੰ ਇਜਾਜ਼ਤ, ਮਿਲਾਂਗੇ ਇੱਕ ਹੋਰ ਸੋਹਣੀ ਵੀਡੀਓ ਵਿੱਚ। ਧੰਨਵਾਦ।